ਬੀਤੇ ਦਿਨ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ, ਜਿਸ ਦੇ ਵਿੱਚ ਪਰਿਵਾਸੀ ਮਹਿਲਾਵਾਂ ਦੇ ਵੱਲੋਂ ਇੱਕ ਦਸਤਾਰਧਾਰੀ ਲੜਕੀ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਦੀ ਹੈ ਕਿ ਬਸਤੀ ਬਾਬਾ ਖੇਲ ਇਲਾਕੇ ਦੇ ਵਿੱਚ ਪਰਿਵਾਸੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਦੇ ਵਾਸਤੇ ਸੜਕ ਜਾਮ ਕਰਕੇ ਰੋਸ ਪ੍ਰਗਟ ਕੀਤਾ ਜਾ ਰਿਹਾ ਸੀ, ਤਾਂ ਇਸੇ ਦੌਰਾਨ ਇੱਕ ਦਸਤਾਰਧਾਰੀ ਲੜਕੀ ਆਉਂਦੀ ਹੈ ਤਾਂ ਉਸ ਦੇ ਨਾਲ ਪਰਿਵਾਸੀ ਮਹਿਲਾਵਾਂ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਕਾਫੀ ਤਿੱਖੀ ਬਹਿਸਬਾਜ਼ੀ ਹੋ ਗਈ ਅਤੇ ਸਿੱਖ ਭਾਈਚਾਰੇ ਤੇ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਖਿਲਾਫ ਵੀ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਇਸ ਗੱਲ ਦੇ ਉੱਤੇ ਲਗਾਤਾਰ ਸਿੱਖ ਸੰਗਤਾਂ ਵਿੱਚ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ। ਇਸ ਘਟਨਾ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਇਕਬਾਲ ਸਿੰਘ ਢੀਂਡਸਾ ਨੇ ਗੰਭੀਰ ਰੂਪ ਨਾਲ ਨੋਟਿਸ ਲੈਂਦੇ ਹੋਏ ਪੁਲਿਸ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਤਾਂ ਕਿ ਪਰਿਵਾਸੀ ਮਹਿਲਾ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਤੁਹਾਡਾ ਸ਼ਹਿਰ ਹੈ? ਪੰਜਾਬ, ਜਦੋਂ ਪੰਜਾਬ ਦੇ ਧੀਆਂ ਭੈਣਾਂ ਤੁਸੀਂ ਇੱਜ਼ਤ ਲੁੱਟਦੇ ਹੋ, ਤੁਸੀਂ ਉਦੋਂ ਕੀ ਕਰਦੇ ਹੋ ਫਿਰ? ਹੈ ਤੁਸੀਂ ਕਿੰਨਾ ਤੁਸੀਂ ਕੀ ਤੁਹਾਡਾ ਸ਼ਹਿਰ ਨਹੀਂ, ਤੁਸੀਂ ਧਰਨਾ ਨਹੀਂ ਲਾ ਸਕਦੇ ਇੱਥੇ। ਤੁਸੀਂ ਕਾਹਦਾ ਧਰਨਾ ਇੱਥੇ ਲਾਇਆ? ਇਹ ਪੰਜਾਬ ਹੈ, ਇੱਥੇ ਤੁਸੀਂ ਧਰਨਾ ਨਹੀਂ ਲਾ ਸਕਦੇ।
ਬੰਦ ਕਰ ਯਾਰ, 2 ਮਿੰਟ ਬੰਦ ਕਰ ਯਾਰ, ਫੋਨ ਬੰਦ ਕਰ।
ਭਈਆ ਆਈ ਹੈ।
ਬੰਦ ਕਰ 2 ਮਿੰਟ ਯਾਰ, ਬੰਦ ਕਰ 2 ਮਿੰਟ, ਬੰਦ ਕਰੀਏ 2 ਮਿੰਟ, ਬੰਦ ਕਰੀਏ 2 ਮਿੰਟ, ਬੰਦ ਕਰੀਏ, ਲੜਾਈ ਹੋ
ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਹੋ। ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ? ਤੁਸੀਂ ਆਪਣੀ ਤੂੰ 15 15 13 13 ਸਾਲ ਦੀ ਧੀਆਂ ਆਪ ਲੋਕਾਂ ਦੇ ਥੱਲੇ ਪਾ ਦਿੰਦੇ ਹੋ ਉਦੋਂ। ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਲੁੱਟੀ ਹੈ। ਤੁਸੀਂ 12 ਸਾਲ ਦੀ ਧੀ ਨੂੰ, 12 ਸਾਲ ਦੀ ਧੀ ਨੂੰ ਕਿਸੇ ਨੂੰ 40 ਸਾਲ ਦੇ ਨਾਲ ਵਿਆਹ ਕੇ ਥੱਲੇ ਪਾ ਦਿੰਦੇ ਹੋ, ਉਦੋਂ ਬਲਾਤਕਾਰ ਨਹੀਂ ਹੁੰਦਾ? ਮੇਰੀ ਗੱਲ ਦਾ ਸੁਣ, ਤੁਸੀਂ 12 ਸਾਲ ਦੀ ਧੀ ਕਿਸੇ ਥੱਲੇ ਪਾ ਦਿੰਦੇ ਹੋ, ਉਦੋਂ ਬਲਾਤਕਾਰ ਨਹੀਂ ਹੁੰਦਾ ਯੂਪੀ ਬਿਹਾਰ 'ਚ?
क्या हुआ? उनके घर में आपको कोई दिक्कत है भाई साहब, दीदी आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
क्यों खाली करें? पंजाब सरकार मुर्दाबाद, पंजाब सरकार चला दो, मैं खड़ी हूँ।
ਸਰਕਾਰ ਮੁਰਦਾਬਾਦ, ਸਾਨੂੰ ਸਾਨੂੰ ਨਹੀਂ।
क्यों नहीं सुनवाई हुई?
ਜਾ ਬਿਹਾਰ 'ਚ ਜਾ ਕੇ ਕਿਹਾ ਪੰਜਾਬ ਸਰਕਾਰ।
आप देख लिया, फिर बिहार या पंजाबी का मुद्दा। पंजाबी बिहार में जाके क्यों बैठा है? वहाँ आपका गुरु क्यों पटना साहब में बैठे हुए हैं? हम क्यों आप अपना गुरु को यहाँ लेके आइए। फिर भाई पंजाबी का मुद्दा आ गया, या फिर से पंजाबी आप
ਉਹ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ, ਬਿਲਕੁਲ ਦੇਖ ਸਕਦੇ ਹੋ ਧੱਕਾ ਮੁੱਕੀ ਜਿਹੜੀ ਕੀਤੀ ਜਾ ਰਹੀ ਹੈ। ਇਹ ਲੜਕੀ ਨਹੀਂ ਨਹੀਂ ਮੈਡਮ, ਬਿਲਕੁਲ ਦੇਖ ਸਕਦੇ ਹੋ ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕੱਲ੍ਹ ਬੜੀ ਮੰਦਭਾਗੀ ਖਬਰ ਜਿਹੜੀ ਕਿ ਵੀਡੀਓ ਦੇ ਰੂਪ ਦੇ ਵਿੱਚ ਸਾਰੇ ਹੀ ਚੈਨਲਾਂ ਦੇ ਉੱਤੇ ਚੱਲਦੀ ਪਈ ਆ, ਸਾਰੇ ਹੀ WhatsApp ਤੇ Facebook ਤੇ ਜਿਹੜੀ ਚੱਲਦੀ ਪਈ ਆ, ਉਹ ਤੁਸੀਂ ਸਾਰੇ ਜਾਣੂ ਆ ਕਿ ਇੱਕ ਪਰਦੇਸੀ ਲੇਡੀ ਨੇ ਪਟਨਾ ਸਾਹਿਬ ਦੇ ਗੁਰੂ ਘਰ ਦੇ ਬਾਰੇ ਬਹੁਤ ਵੱਡੇ ਅਲਫਾਜ਼ ਕਹੇ। ਸਭ ਤੋਂ ਦੁਖਦਾਈ ਇਹ ਘਟਨਾ ਸੀ ਇਸ ਕਰਕੇ ਮੰਨਦੇ ਹਾਂ ਕਿ ਜਦੋਂ ਬੀਬੀ ਬੋਲ ਰਹੀ ਸੀ ਤੇ ਪ੍ਰਸ਼ਾਸਨ ਦੇ ਮੁਲਾਜ਼ਮ ਸਾਹਿਬਾਨ ਸਾਰੇ ਉੱਥੇ ਮੌਜੂਦ ਸੀਗੇ। ਬਹੁਤ ਵੱਡੀ ਉੱਥੇ ਬਹਿਸਾ ਬਹਿਸੀ ਹੋਈ। ਉਹਦੀ ਬੇਟੀ ਨੇ ਕੋਈ ਸੁਸਾਈਡ ਕਰ ਲਿਆ, ਜਿਹਦੇ ਘਰ 'ਚ ਕੀਤਾ, ਮੇਰਾ ਖਿਆਲ ਉਹਨਾਂ ਨੂੰ ਵੀ ਬਹੁਤ ਵੱਡਾ ਖਵਾਜਾ। ਉਹਨਾਂ ਦੇ ਘਰ 'ਚ ਨਹੀਂ ਕੀਤਾ ਪਰ ਉਹਨੇ ਘਰ 'ਚ ਆ ਕੇ ਕੀਤਾ, ਪਰ ਉਹਨਾਂ ਨੂੰ ਵੀ ਵਿੱਚ ਬਹੁਤ ਤਰ੍ਹਾਂ ਦੇ ਬੰਦਿਆਂ ਵਿੱਚ ਪੈ ਕੇ ਜਿਹੜੇ ਦਲਾਲੀ ਕਰਦੇ ਆ, ਜਿਹੜੇ ਕਿ ਇਹਨਾਂ ਮੁਲਾਜ਼ਮਾਂ ਦੇ ਨਾਲ ਰਲੇ ਆ, ਉਹਨਾਂ ਨੇ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਕੀਤਾ, ਜਦ ਕਿ ਉਹਨਾਂ ਦੀ ਗਲਤੀ ਵੀ ਕੋਈ ਨਹੀਂ ਸੀ। ਪਰ ਜੇ ਬੱਚੀ ਨੇ ਕੋਈ ਖਾ ਲਿਆ ਤਾਂ ਉਹਦੇ 'ਚ ਕਿਸੇ ਦਾ ਵੀ ਕੋਈ ਦੋਸ਼ ਨਹੀਂ। ਪਰ ਇੱਕ ਬਹੁਤ ਵੱਡੀ ਗੱਲ ਜਿਹੜੀ ਉਹਨਾਂ ਨੇ ਗੁਰੂ ਘਰ ਪਟਨਾ ਸਾਹਿਬ ਬਾਰੇ ਕਹੀ ਹੈ ਕਿ ਜਦੋਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਨਾਲ ਕੀ ਵਾਰਤਾਲਾਪ ਹੋਈ ਹੈ, ਤੁਸੀਂ ਸੜਕ ਨਾ ਰੋਕੋ, ਪਰ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਸਾਡੀ ਇਹ ਕਾਰਵਾਈ ਨਾ ਕੀਤੀ, ਜੇ ਪਰਚਾ ਦਰਜ ਨਾ ਕੀਤਾ। ਪਰਚਾ ਦਰਜ ਸਿਰਫ ਇਸ ਕਰਕੇ ਕਹਿ ਰਹੇ ਸੀ ਕਿ ਪੈਸੇ ਲੈਣ ਮਾਰੇ। ਅਤੇ ਉਸ ਤੋਂ ਬਾਅਦ ਇਹ ਬੜੀ ਵੱਡੀ ਮੰਦਭਾਗੀ ਇੱਕ ਹੋਰ ਵੱਡੀ ਖਬਰ ਇਹ ਆ ਜੋ ਅਸੀਂ ਆਪ ਸੋਚੀ ਆ ਕਿ ਉਹ ਪਰਚਾ ਵੀ ਨਹੀਂ ਦਰਜ ਹੋਇਆ, ਪਰਚਾ ਵੀ ਪੁਲਿਸ ਨੇ ਦਰਜ ਨਹੀਂ ਕੀਤਾ, ਉਹਨਾਂ ਦਾ ਆਪਸ ਦੇ ਵਿੱਚ ਸਮਝੌਤਾ ਕਰਾਤਾ। ਪਰ ਪਟਨਾ ਸਾਹਿਬ ਦੀ ਐਡੇ ਪਵਿੱਤਰ ਸਥਾਨ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਆ ਉਹ, ਜਿੱਥੇ ਉਹਨਾਂ ਨੇ ਇੰਨੇ ਗੰਦੇ ਲਫ਼ਜ਼ ਬੋਲ ਕੇ ਗਈ ਆ ਕਿ ਅਸੀਂ ਸਾਰੇ ਸਿੱਖਾਂ ਦੇ ਜੁੱਤੀਆਂ ਮਾਰਾਂਗੇ, ਅਸੀਂ ਸਾਰੇ ਗੁਰੂ ਘਰ ਬੰਦ ਕਰਾ ਦਾਂਗੇ। ਇਹਨਾਂ ਨੂੰ ਮਤਲਬ ਸਾਡੇ ਜਿਹੜੇ ਮੁਲਾਜ਼ਮ ਆ, ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਆ, ਪਤਾ ਨਹੀਂ ਇਹ ਕਿਉਂ ਹਰ ਇੱਕ ਗੱਲ ਨੂੰ ਧਰਨੇ ਦੇ ਰੂਪ 'ਚ ਪੇਸ਼ ਕਰਨ ਤੋਂ ਬਾਅਦ ਹੀ ਕਾਰਵਾਈ ਕਰਦੀ ਆ। ਪਰ ਅਸੀਂ ਹਾਲੇ ਇਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਆ ਅਤੇ ਨਾਲ ਉਹਨਾਂ ਨੂੰ ਵੀਡੀਓ ਦਿਖਾਈ ਆ ਜਿਹੜੀ ਕਿ ਉਹਨਾਂ ਦੇ ਕੋਲ ਪਹਿਲਾਂ ਆਲਰੇਡੀ ਸੀ। ਅਸੀਂ ਕਿਹਾ ਤੁਸੀਂ ਇਹਨਾਂ 'ਤੇ ਰਿਐਕਸ਼ਨ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਸਾਨੂੰ ਇੱਕ ਦਿਨ ਦਾ ਟਾਈਮ ਦੇ ਦਿਓ ਕਿ ਉਹ ਸੁਸਾਈਡ ਹੋਇਆ, ਉਹਦਾ ਸੰਸਕਾਰ ਹੋ ਜਾਵੇ, ਉਸ ਤੋਂ ਬਾਅਦ ਉਹ 'ਤੇ ਕਾਰਵਾਈ ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਇਸ ਗੱਲ ਦੇ ਵਿੱਚ ਆਪ ਇੰਟਰਫੇਰੈਂਸ ਕਰਕੇ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀਆਂ ਸਿੰਘ ਸੰਸਥਾਵਾਂ, ਸਾਰੇ ਗੁਰੂ ਘਰਾਂ ਦੇ ਪ੍ਰਧਾਨ, ਸਾਰਾ ਸਿੱਖ ਜਗਤ ਇਸ ਗੱਲ ਇਹ ਨਹੀਂ jalandhar ਵਾਸਤੇ, ਸਾਰੇ ਹੀ ਬਾਹਰਲੇ ਸ਼ਹਿਰਾਂ ਤੋਂ ਬਹੁਤ ਦੂਰ ਦੂਰੋਂ ਇਹ ਸਾਨੂੰ ਫੋਨ ਆਏ ਆ। ਉਹਨਾਂ ਨੇ ਕਿਹਾ ਸਾਨੂੰ ਵੀ ਹੁਕਮ ਲਾਓ, ਕਿਉਂਕਿ ਇਹ ਬੀਬੀ ਅੱਜ ਪਹਿਲੀ ਵਾਰੀ ਨਹੀਂ, ਮੈਸੇਜ ਜਿਹੜੇ ਆਏ ਆ ਉਹਨਾਂ ਦੇ ਵਿੱਚ ਇੱਕ ਮੈਸੇਜ ਆਇਆ ਕਿ ਇਹ ਪਹਿਲਾਂ ਜਿੱਥੇ ਇੱਥੇ jalandhar 'ਚ ਕਿਸੇ ਸਥਾਨ 'ਤੇ ਰਹਿੰਦੀ ਸੀ, ਉੱਥੇ ਵੀ ਗੁਰੂ ਘਰ ਬਾਰੇ ਬਹੁਤ ਮਾੜਾ ਬੋਲੀ ਸੀ। ਇਸ ਕਰਕੇ ਜਦੋਂ ਅਸੀਂ ਇਹਦੇ 'ਤੇ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਵੀ ਮੁਲਾਜ਼ਮਾਂ ਨੇ ਇਹ ਗੱਲ ਕਹਿ ਕੇ ਇਹਨੂੰ ਤੋਰ ਦਿੱਤਾ ਕਿ ਇਹਨੂੰ ਇੱਥੋਂ ਕੱਢ ਹੀ ਦਿੰਦੇ ਹਾਂ, ਇਹ ਅੱਜ ਤੋਂ ਬਾਅਦ ਗੁਰੂ ਘਰ ਦੇ ਬਾਰੇ ਨਹੀਂ ਬੋਲੂਗੀ। ਪਰ ਪਬਲਿਕਲੀ ਜਿਹੜੀ ਵੀਡੀਓ ਵਿੱਚ ਆ ਗਈ ਆ, ਉਸ ਨੂੰ ਇੱਕ ਵਾਰੀ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ CP ਸਾਹਿਬ ਨੂੰ ਵੀ ਰਿਕੁਐਸਟ ਕਰਦਾ ਹਾਂ, ਉੱਥੇ ਦੇ ਡੀਐਸਪੀ ਸਾਹਿਬ ਨੂੰ ਵੀ, ਐਸਪੀ ਸਾਹਿਬ ਨੂੰ ਵੀ, ਸਾਰੇ ਮੁਲਾਜ਼ਮਾਂ ਨੂੰ, ਅਫਸਰ ਸਾਹਿਬਾਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਕੀਤੀ ਗਈ ਤੇ ਬੜੀ ਮੰਦਭਾਗੀ ਖਬਰ ਹੋਊਗੀ। ਅਸੀਂ ਇਹਦੇ ਲਈ ਪੁਰਜ਼ੋਰ ਲਾ ਰਹੇ ਹਾਂ ਕਿ ਕਿਉਂਕਿ ਇਹ ਤਾਂ ਸਰਕਾਰ ਨੂੰ ਆਪ ਹੀ ਜਿਹੜੇ ਅਫਸਰ ਸਾਹਿਬਾਨ ਆ, ਜੇ ਕੋਈ ਵੀ ਕਿਸੇ ਵੀ ਧਰਮ ਬਾਰੇ ਕੋਈ ਗਲਤ ਗੱਲ ਕਰਦਾ ਹੈ ਤੇ ਉਹਦੇ 'ਤੇ ਬਜਾਏ ਕਿ ਧਰਨਾ ਹੋਵੇ, ਇੱਥੇ ਰੈਲੀਆਂ ਹੋਣ, ਇੱਥੇ ਕੋਈ ਬੰਦ ਕੀਤਾ ਜਾਵੇ ਸ਼ਹਿਰ ਨੂੰ, ਉਹ ਇੱਕ ਚੰਗੀ ਖਬਰ ਨਹੀਂ ਹੈਗੀ। ਪਰ ਜੇ ਉਸ ਨੂੰ ਪਹਿਲਾਂ ਹੀ ਕਰ ਦਿੱਤਾ ਜਾਵੇ ਤਾਂ ਮੇਰਾ ਖਿਆਲ ਇੱਦਾਂ ਦੀ ਕਦੀ ਵੀ ਕੋਈ ਖਬਰ ਨਾ ਆਵੇ। ਪਤਾ ਨਹੀਂ ਕੀ ਗੱਲ ਆ ਕਿ ਪੁਲਿਸ ਜਿਹੜੀ ਆ ਉਹ ਪਹਿਲੀ ਵਾਰੀ ਇੱਦਾਂ ਦੇਖੀ ਆ ਕਿ ਕਿਸੇ ਵੀ ਡਿਸਟ੍ਰਿਕਟ ਦੀ ਗੱਲ ਕਰ ਲਈਏ, ਬੁਰਾ ਹਾਲ ਬਣਿਆ ਪਿਆ ਆ। ਸਾਡੇ jalandhar ਦਾ ਜੋ ਹਾਲ ਅਸੀਂ ਤੁਹਾਨੂੰ ਅੱਜ ਦੱਸਿਆ ਆ, ਇਹ ਤੁਸੀਂ ਵੀ ਸਮਾਂਗੇ ਆਪਣੇ ਤੌਰ 'ਤੇ ਵੀ ਲੋਕਾਂ ਨੂੰ ਪੁੱਛ ਸਕਦੇ ਆ ਕਿ ਇਹਦੇ 'ਤੇ ਕੁਛ ਹੋਣਾ ਚਾਹੀਦੀ ਕਾਰਵਾਈ ਕਿ ਨਹੀਂ ਹੋਣੀ ਚਾਹੀਦੀ। ਜੇ ਹੋਣੀ ਚਾਹੀਦੀ ਤਾਂ ਕੀਤੀ ਕਿਉਂ ਨਹੀਂ, ਉਹਦੇ 'ਚ ਦੇਰੀ ਕਿਉਂ?
ਤੁਹਾਡੇ ਵੱਲੋਂ ਕੰਪਲੇਂਟ ਕਦੋਂ ਦਿੱਤੀ ਗਈ ਤੁਹਾਨੂੰ?
ਕੰਪਲੇਂਟ ਜਿਹੜੀ ਆ ਉਹ ਅਸੀਂ ਉਹਨਾਂ ਨੂੰ ਕੱਲ੍ਹ ਦਿੱਤੀ ਆ, ਪਰ ਇਹ ਜਿਹੜਾ ਇਹ ਵਾਕਿਆ ਹੈਗਾ ਉਹ ਪਰਸੋਂ ਦਾ ਆ ਤੇ ਕਹਿੰਦੇ ਸੀ ਕਿ ਅੱਜ ਉਹਦਾ ਪੋਸਟਮਾਰਟਮ ਕਰਾ ਰਹੇ ਆ, ਤੇ ਜੇ ਉਹਨੇ ਦਵਾਈ ਖਾਧੀ ਆ ਤੇ ਉਹਦੇ 'ਚ ਕਿਸੇ ਵੀ ਜਗਤ ਦੇ ਕਿਸੇ ਵੀ ਬੰਦੇ ਦਾ, ਇਹ ਨਹੀਂ ਕਿ ਸਾਡੀ ਕਮਿਊਨਿਟੀ ਜਾਂ ਸਿੱਖਾਂ ਦਾ ਜਾਂ ਕਿਸੇ ਦਾ, ਉਹਨਾਂ ਨੂੰ ਪੱਗਾਂ ਬਾਰੇ, ਗੁਰੂ ਘਰਾਂ ਬਾਰੇ, ਗੁਰੂ ਸਾਹਿਬਾਨ ਬਾਰੇ, ਗੁਰੂ ਘਰਾਂ ਦੇ ਬਾਰੇ ਇੱਦਾਂ ਦੇ ਲਫ਼ਜ਼ ਬੋਲਣੇ ਜਾਂ ਸੁਣਨੇ, ਇਹ ਨਹੀਂ ਕਿ ਉਹ ਸਿੱਖਾਂ ਦੀ ਗੱਲ ਹੋਵੇ, ਕਿਸੇ ਵੀ ਧਰਮ ਦੀ ਗੱਲ ਹੋਵੇ, ਉਹ ਕਰਨੀ ਨਹੀਂ ਚਾਹੀਦੀ ਸੀ। ਇਹ ਬੜੀ ਮੰਦਭਾਗੀ ਖਬਰ ਆਈ ਆ, ਪਰ ਪ੍ਰਸ਼ਾਸਨ ਜਿਹੜਾ ਆ ਉਹ ਹੱਲੇ ਵੀ ਗੂੜ੍ਹੀ ਨੀਂਦ ਸੁੱਤਾ ਪਿਆ।
ਸੋ ਦੱਸ ਦਈਏ ਕਿ ਉੱਥੇ ਹੀ ਇਲਾਕੇ ਦੇ ਵਿੱਚ ਇਸ ਸਮੇਂ ਤਣਾਅ ਦੀ ਸਥਿਤੀ ਨੂੰ ਕਾਬੂ ਦੇ ਵਿੱਚ ਰੱਖਣ ਲਈ ਪੁਲਿਸ ਨੇ ਵੀ ਚੌਕਸੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਪਰਿਵਾਸੀ ਮਹਿਲਾਵਾਂ ਦੇ ਵੱਲੋਂ ਜੋ ਦਸਤਾਰਧਾਰੀ ਕੁੜੀ ਦੇ ਨਾਲ ਬਹਿਸਬਾਜ਼ੀ ਕੀਤੀ ਤਾਂ ਇਸ ਦਾ ਲਗਾਤਾਰ ਚਾਰੇ ਪਾਸੇ ਵਿਰੋਧ ਕੀਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।